ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਵਿੱਚ ਮਚੀ ਵੱਡੀ ਹਲਚਲ, ਪੰਜਾਬ ਸਰਕਾਰ ਨੇ ਵੱਡੇ ਆਦੇਸ਼ ਜਾਰੀ ਕਰ ਦਿੱਤੇ ਨੇ। ਜੇਕਰ ਉਹਨਾਂ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਜਾਵੇਗਾ ਤਾਂ ਉਹਨਾਂ ਲੋਕਾਂ ਨੂੰ ਜੇਲ੍ਹ ਦਾ ਮੂੰਹ ਵੀ ਵੇਖਣਾ ਪੈ ਸਕਦਾ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਖਾਸੇ ਤੱਤੇ ਹੋ ਗਏ ਨੇ। ਇੱਕ ਪਾਸੇ ਲਾਅ ਐਂਡ ਆਰਡਰ ਤੇ ਉਂਗਲੀ ਖੜੀ ਕੀਤੀ ਜਾ ਰਹੀ ਹੈ ਦੂਸਰੀਆਂ ਪਾਰਟੀਆਂ ਵੱਲੋਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਸੰਜੀਵ ਅਰੋੜਾ ਦੇ ਹੱਕ ਵਿੱਚ, ਦੂਸਰੇ ਪਾਸੇ ਅੱਜ ਸਖਤ ਨਿਰਦੇਸ਼ ਕਰ ਦਿੱਤੇ ਨੇ ਕਿ ਕਿਹੜੀਆਂ ਚੀਜ਼ਾਂ ਤੇ ਸਖਤ ਪਾਬੰਦੀ ਹੈ। ਜੇਕਰ ਉਹਨਾਂ ਹਦਾਇਤਾਂ ਉੱਤੇ ਜਿਹੜਾ ਹੈ ਹਦਾਇਤਾਂ ਜੇ ਉਹਨਾਂ ਉੱਤੇ ਕੰਮ ਨਹੀਂ ਕੀਤਾ ਜਾਂਦਾ ਤਾਂ ਵੱਡੀ ਕਾਰਵਾਈ ਹੋਵੇਗੀ। ਜ਼ਿਲ੍ਹਾ ਮੈਜਿਸਟ੍ਰੇਟ ਮੈਜਿਸਟ੍ਰੇਟ ਕੁਲਵੰਤ ਸਿੰਘ ਆਈਐਸਆਈ ਨੇ ਭਾਰਤ ਸਿਵਲ ਸੁਰੱਖਿਆ ਜਾਬਤਾ ਧਾਰਾ ਇੱਕ ਸੌ ਤਿਹੱਤਰ ਇੱਕ ਸੌ ਤਰੇਹਠ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਜ਼ਿਲ੍ਹਾ ਮਾਨਸਾ ਦੇ ਅੰਦਰ ਪਚੱਤਰ ਮਿਲੀਗ੍ਰਾਮ ਤੋਂ ਵੱਧ ਪ੍ਰੈਗਾਬਲਿਨ ਦੇ ਕੈਪਸੂਲ ਵੇਚਣ ਤੇ ਪਾਬੰਦੀ ਲਗਾਈ ਹੈ। ਉਹਨਾਂ ਨੇ ਕਿਹਾ ਕਿ ਦਵਾਈ ਵੰਡਣ ਸਮੇਂ ਕੈਮਿਸਟ ਆਪਣੀ ਮੋਹਰ ਪਰਚੀ ਤੇ ਲਗਾਵੇਗਾ ਅਤੇ ਦਵਾਈ ਵੰਡਣ ਦੀ ਮਿਤੀ ਦਰਜ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਸਿਵਲ ਸਰਜਨ ਤੋਂ ਬਾਅਦ ਰਿਪੋਰਟ ਅਨੁਸਾਰ ਆਮ ਤੌਰ ਤੇ ਮਰੀਜ਼ ਨੂੰ ਉਸ ਦੀ ਸਥਿਤੀ ਦੇ ਆਧਾਰ ਤੇ ਰੋਜ਼ਾਨਾ ਪੱਚੀ ਤੋਂ ਇੱਕ ਸੌ ਪੰਜਾਹ ਮਿਲੀਗ੍ਰਾਮ ਪ੍ਰੈਗਾਬਲਿਨ ਦੀ ਖੁਰਾਕ ਦਿੱਤੀ ਜਾਂਦੀ ਹੈ। ਇਹ ਹੁਕਮ ਇਕੱਤੀ ਜੁਲਾਈ ਸੌਰੀ ਇਕੱਤੀ ਜੂਨ ਦੋ ਹਜ਼ਾਰ ਪੱਚੀ ਤੱਕ ਲਾਗੂ ਰਹਿਣਗੇ। ਦੱਸਿਆ ਜਾ ਰਿਹਾ ਹੈ ਕਿ ਦੂਸਰੇ ਪਾਸੇ ਵਾਹਨਾਂ ਲਈ ਨੰਬਰ ਪਲੇਟਾਂ ਤਿਆਰ ਕਰਨ ਜਾਂ ਬਣਾਉਣ ਵਾਲੇ ਕਿਸੇ ਵੀ ਦੁਕਾਨ ਲਈ ਵਿਸ਼ੇਸ਼ ਆਦੇਸ਼ ਜਾਰੀ ਕੀਤੇ ਗਏ। ਜ਼ਿਲ੍ਹਾ ਮੈਜਿਸਟ੍ਰੇਟ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਨੰਬਰ ਪਲੇਟ ਵਾਲੀਆਂ ਦੁਕਾਨਾਂ ਤੋਂ ਵਾਹਨਾਂ ਲਈ ਬਣੀਆਂ ਨਕਲੀਆਂ ਬਣੀਆਂ ਨਕਲੀ ਨੰਬਰ ਪਲੇਟਾਂ। ਪਹਿਲ ਪਹਿਲੀ ਖਬਰ ਹੈ ਕਿ ਨਸ਼ਾ ਕਿਹੜੇ ਹਿਸਾਬ ਨਾਲ ਵੇਚਿਆ ਜਾਵੇਗਾ, ਕਿਹੜੇ ਹਿਸਾਬ ਨਾਲ ਉਸ ਨੂੰ ਯੂਜ਼ ਕਰਨਾ ਹੈ। ਦੂਜੀ ਖਬਰ ਹੈ ਕਿ ਕਈ ਦੁਕਾਨਾਂ ਵੱਲੋਂ ਜਾਅਲੀ ਨਕਲੀ ਨੰਬਰ ਪਲੇਟਾਂ ਵੇਚੀਆਂ ਜਾਂਦੀਆਂ ਨੇ, ਉਹਨਾਂ ਉੱਤੇ ਵੀ ਕਾਰਵਾਈ ਹੋਵੇਗੀ। ਤੀਜੀ ਜਿਹੜੀ ਸਭ ਤੋਂ ਵੱਡੀ ਹੈ ਕਿ ਜ਼ਿਲ੍ਹੇ ਸੀਮਾ ਦੇ ਅੰਦਰ ਸ਼ਹਿਰ ਅਤੇ ਪਿੰਡਾਂ ਵਿੱਚ ਗਾਇਕਾਂ, ਗੀਤਕਾਰਾਂ ਅਤੇ ਬੁਲਾਰਿਆਂ ਦੁਆਰਾ ਸਥਾਪਿਤ ਕੀਤੇ ਗਏ ਸਰਕਾਰੀ ਅਤੇ ਗੈਰ ਸਰਕਾਰੀ ਬੱਸਾਂ, ਮੈਰਿਜ ਪੈਲਸਾਂ, ਅਖਾੜਿਆਂ ਜਾਂ ਪਲੇਟਫਾਰਮ ਤੇ ਹਿੰਸਾ ਅਤੇ ਨਸ਼ਿਆਂ ਨੂੰ ਉਤਸ਼ਾਹਤ ਕਰਨ ਵਾਲੇ ਗੀਤਾਂ ਅਤੇ ਭਾਸ਼ਣਾਂ ਉੱਤੇ ਪੂਰਨ ਪਾਬੰਦੀ ਲਗਾ ਦਿੱਤੀ ਹੈ। ਯਾਨੀ ਕਿ ਜਿਹੜੀ ਜਿੱਥੇ ਕੋਈ ਵਿਆਹ ਹੁੰਦਾ ਹੈ, ਸਮਾਗਮ ਹੁੰਦਾ ਹੈ, ਉੱਥੇ ਨਾ ਤੇ ਕੋਈ ਭੜਕਾਊ ਭਾਸ਼ਣ ਦੇ ਸਕਦਾ ਹੈ, ਨਾ ਤਾਂ ਕੋਈ ਅਜਿਹੇ ਗੀਤ ਗਾ ਸਕਦਾ ਹੈ ਕਲਾਕਾਰ ਜਿਸ ਦੇ ਨਾਲ ਹਿੰਸਾ ਭੜਕੇ। ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਆਲਰੇਡੀ ਇਹ ਕਾਫੀ ਲੰਮੇ ਦਿਨਾਂ ਤੋਂ ਆਦੇਸ਼ ਜਾਰੀ ਕੀਤੇ ਹੋਏ ਸੀ, ਖਾਸ ਕਰਕੇ ਪ੍ਰੈਗਾਬਲਿਨ ਕੈਪਸੂਲ ਨੂੰ ਲੈ ਕੇ ਵੀ ਨਸ਼ਾ ਕਿੰਨਾ ਦਿੱਤਾ ਜਾਣਾ ਚਾਹੀਦਾ ਹੈ ਮੈਡੀਕਲ ਸਟੋਰ ਵਾਲਿਆਂ ਵੱਲੋਂ, ਤੇ ਦੂਸਰੇ ਪਾਸੇ ਨੰਬਰ ਪਲੇਟਾਂ ਵੀ ਪੰਜਾਬ ਦੇ ਵਿੱਚ ਜਾਅਲੀ ਵੇਚੀਆਂ ਜਾ ਰਹੀਆਂ ਨੇ। ਤੇ ਤੀਸਰੇ ਜਿਹੜੇ ਜਿੱਥੇ ਸਮਾਗਮ ਹੁੰਦਾ ਹੈ, ਵਿਆਹ ਸ਼ਾਦੀਆਂ ਹੁੰਦੀਆਂ ਨੇ, ਉੱਥੇ ਕਿਸੇ ਵੀ ਤਰ੍ਹਾਂ ਦਾ ਗਾਣਾ ਵਜਾਣਾ ਭੜਕਾਊ ਵਜਾਇਆ ਜਾਵੇਗਾ ਤੇ ਕਾਨੂੰਨੀ ਕਾਰਵਾਈ ਹੋਵੇਗੀ ਧਾਰਾ ਇੱਕ ਸੌ ਤਰੇਹਠ ਦੇ ਤਹਿਤ।